ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਲਓ ਜੀ, ਟਾਈਮ ਸਵਾ ਦੋ ਹੋ ਗਿਆ ਰਾਤ ਦੇ ਤੇ ਆਪਾਂ ਤਿਆਰ ਹੋ ਗਏ ਹਾਂ, ਨਹਾ ਲਏ ਸੀ ਤੇ ਹੁਣ ਆਪਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਚੱਲਦੇ ਹਾਂ ਮੱਥਾ ਟੇਕਣ। ਤੇ ਬਣੇ ਰਹੋ ਵੀਡੀਓ ਦੇ ਨਾਲ, ਤੁਹਾਡੇ ਵੀ ਦਰਸ਼ਨ ਕਰਾਉਣੇ ਆਪਾਂ। ਤੇ ਭੈਣ ਬਾਈ ਹੋਰੇ। ਲਓ ਜੀ, ਆਪਾਂ ਨਿਕਲੇ ਹਾਂ ਹੋਟਲ ਤੋਂ ਬਾਹਰ। ਇਹ ਆਪਣਾ ਹੋਟਲ ਆ, ਰੋਹਿਤ ਰੂਮਸ। ਲੋ, ਸੰਗਤ ਟਾਮੀ ਟਾਮੀ ਜਾਈ ਜਾਂਦੀ ਆ ਦਰਬਾਰ ਸਾਹਿਬ ਨੂੰ। ਟਾਈਮ ਦੋ ਵੱਜ ਕੇ ਅਠਾਰਾਂ ਮਿੰਟ ਹੋ ਗਏ ਆ। ਚਲੋ ਚੱਲਦੇ ਆ ਫਿਰ। ਲਓ, ਮਾਰਕੀਟ ਹਲੇ ਟਾਮੀ ਟਾਮੀ ਖੁੱਲੀ ਆ, ਸੰਗਤ ਵੀ ਜੁੜੀ ਜਾਂਦੀ ਆ। ਲਓ ਜੀ, ਮੇਨ ਮਾਰਕੀਟ ਤੇ ਆ ਗਏ ਆਪਾਂ ਹਰਿਮੰਦਰ ਸਾਹਿਬ ਵਾਲੀ ਤੇ। ਇਹ ਜਲਿਆਂ ਵਾਲਾ ਬਾਗ ਆ ਗਿਆ। ਇਹ ਰਸਤਾ ਇਹਨੂੰ, ਇਹ ਬਾਹਰ ਆ, ਇੱਥੋਂ ਦੀ ਸੰਗਤ ਅੰਦਰ ਆਉਂਦੀ ਆ, ਇੱਥੋਂ ਦੀ ਨਿਕਲਦੀ ਆ। ਲਓ, ਪਹੁੰਚ ਗਏ ਆਪਾਂ ਦਰਬਾਰ ਸਾਹਿਬ ਕੋਲ।
ਇੱਥੇ ਨਾਲ ਹੀ ਜੋੜਾ ਘਰ ਤੇ ਗਠੜੀ ਘਰ ਆ।
ਵਰਲਡ ਦਾ ਪਹਿਲਾ ਏਅਰਪੋਰਟ।
ਲਓ ਜੀ, ਆ ਗਏ ਆਪਾਂ ਦਰਬਾਰ ਸਾਹਿਬ। ਹਾਲੇ ਸੰਗਤ ਹੌਲੀ ਹੌਲੀ ਜੁੜ ਰਹੀ ਹੈ ਸਾਰੀ। ਟਾਈਮ ਪੂਰੇ ਢਾਈ ਵੱਜ ਗਏ, ਇੱਕ ਮਿੰਟ ਘੱਟ, ਦੋ ਵੱਜ ਕੇ ਤੀਹ ਮਿੰਟ ਹੋ ਚੱਲੇ ਆ। ਇੱਥੇ ਵੀਡੀਓ ਬਣਾਉਣਾ ਅਲਾਉਡ ਨਹੀਂ, ਬੰਦ ਕਰਤੀ ਵੀਡੀਓ ਬਣਾਉਣੀ। ਬਾਬਾ ਜੀ ਦੱਸਦੇ ਸੀ ਵੀ ਤੁਸੀਂ ਫੋਟੋ ਖਿੱਚ ਸਕਦੇ ਹੋ, ਵੀਡੀਓ ਨਹੀਂ ਬਣਾ ਸਕਦੇ। ਅਤੇ ਆਪਾਂ ਕੋਸ਼ਿਸ਼ ਕਰਾਂਗੇ ਜੀ, ਜਿੰਨੀ ਕੁ ਆਪਾਂ ਤੋਂ ਬਣੂ ਬਣਾਵਾਂਗੇ, ਠੀਕ ਹੈ ਜੀ। ਨਹੀਂ ਤਾਂ ਫਿਰ ਆਪਾਂ ਨੂੰ ਇਹਨਾਂ ਦੀ ਵੀ ਮੰਨਣੀ ਪੈਣੀ ਆ। ਸੰਗਤ ਜੁੜੀ ਬੈਠੀ ਆ ਸਾਰੇ। ਪੂਰੇ ਤਿੰਨ ਵੱਜ ਗਏ, ਤਿੰਨ ਵਜੇ ਦਰਵਾਜ਼ਾ ਖੁੱਲ੍ਹਦਾ ਸੱਚਖੰਡ ਦਾ ਦਰਬਾਰ ਸਾਹਿਬ ਦਾ। ਲਓ ਜੀ, ਮੱਥਾ ਆਪਾਂ ਟੇਕ ਆਏ ਦਰਬਾਰ ਸਾਹਿਬ। ਸੰਗਤ ਦਾ ਇਕੱਠ ਅੱਜ ਠੀਕ ਹੀ ਆ। ਤਿੰਨ ਵੱਜ ਕੇ ਸੈਂਤੀ ਮਿੰਟ ਹੋ ਗਏ ਆ। ਆਪਾਂ ਢਾਈ ਵਜੇ ਇੱਥੇ ਆ ਗਏ ਸੀ ਸਹੀ ਪੂਰੇ ਇੱਕ ਘੰਟੇ ਦੇ ਵਿੱਚ ਵਿੱਚ ਆਪਣਾ ਮੱਥਾ ਟੇਕ ਗਿਆ। ਬਹੁਤੀ ਜ਼ਿਆਦਾ ਕੋਈ ਸੰਗਤ ਹੈ ਨਹੀਂ ਅੱਜ, ਜੁੜੀ ਜਾਂਦੀ ਆ ਨਾਲ ਹੁੰਦੇ ਬਸ। ਲਓ ਜੀ, ਇਤਿਹਾਸ ਇੱਥੋਂ ਦਾ।
ਵਿੱਚ ਚਾਨਣ ਪੈਂਦਾ। ਸਕਰੀਨਸ਼ਾਟ ਲੈ ਕੇ ਤੁਸੀਂ ਪੜ੍ਹ ਸਕਦੇ ਹੋ ਉਹਨੂੰ ਜ਼ੂਮ ਕਰਕੇ। ਚਾਨਣ ਕਰਕੇ ਬਹੁਤਾ ਦਿਸ ਨਹੀਂ ਰਿਹਾ। ਇਹ ਆ ਗੁਰਦੁਆਰਾ ਸ੍ਰੀ ਥੜਾ ਸਾਹਿਬ। ਇਹ ਆ ਗੁਰਦੁਆਰਾ ਯਾਦਗਾਰ ਸ਼ਹੀਦਾਂ ਦਮਦਮੀ ਟਕਸਾਲ ਭਿੰਡਰਾਂ ਵਾਲੇ। ਲਓ ਜੀ, ਆਪਾਂ ਮੱਥਾ ਟੇਕ ਲਿਆ ਦਰਬਾਰ ਸਾਹਿਬ ਤੇ ਹੁਣ ਮੇਰੇ ਭਰਾ ਨੇ ਗਿਆ ਹੋਇਆ ਗਾ, ਉਹਨੂੰ ਉਡੀਕ ਰਿਹਾ ਇੱਥੇ ਖੜ੍ਹਾ ਮੈਂ। ਤੇ ਆਪਾਂ ਤੁਹਾਨੂੰ ਤੇ ਮੇਰੇ ਪਿੱਛੇ ਅਕਾਲ ਤਖਤ ਸਾਹਿਬ ਆ। ਇੱਥੋਂ ਦੇ ਹਮਲੇ ਵੇਲੇ ਜੋ ਢਹਿ ਢਹੀਆ ਹੋਇਆ ਸੀ, ਉਸ ਟਾਈਮ ਦੀ ਪੁਰਾਣੀ ਕੰਧ ਦੀ ਨਿਸ਼ਾਨੀ ਰੱਖੀ ਗਈ ਆ, ਉਹਦੇ ਦਰਸ਼ਨ ਕਰਾਉਂਦੇ ਆ। ਲਓ ਜੀ, ਸੰਗਤ ਆਈ ਜਾਂਦੀ ਆ, ਮੱਥਾ ਟੇਕ ਟੇਕ ਮੁੜੀ ਜਾਂਦੀ ਆ। ਇਕੱਠ ਅੱਜ ਠੀਕ ਹੀ ਆ। ਲਓ, ਇਹ ਕੰਧ ਆ ਅੰਦਰਲੀ, ਉਹ ਵਾਹਿਗੁਰੂ। ਇਹ ਪੁਰਾਤਨ ਕੰਧ ਆ ਜੋ ਇੰਦਰਾ ਗਾਂਧੀ ਨੇ ਹਮਲਾ ਕੀਤਾ ਸੀ ਅਕਾਲ ਤਖਤ ਸਾਹਿਬ 'ਤੇ, ਢਹਿ ਢੇਰੀ ਕੀਤਾ ਸੀ, ਉਸ ਟਾਈਮ ਦੀ ਕੰਧ ਆ ਇਹ ਜੋ ਬਚੀ ਹੋਈ ਆ, ਨਿਸ਼ਾਨੀ ਲਈ ਇੱਥੇ ਇੰਨੀ ਛੱਡੀ ਗਈ ਆ। ਇਹ ਉਸ ਟਾਈਮ ਦੀ ਕੰਧ ਆ। ਉੱਪਰ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਇਹਦੇ।
ਚਲੋ ਜੀ, ਬਹੁਤੀ ਵੀਡੀਓ ਬਣਾਉਣੀ ਅਲਾਉਡ ਨਹੀਂ ਹੈਗੀ ਇੱਥੇ। ਲਓ ਜੀ, ਇਹ ਬੇਰੀ ਆ, ਇਹ ਇਤਿਹਾਸ ਆ ਬੇਰ ਬਾਬਾ ਬੁੱਢਾ ਸਾਹਿਬ। ਸਕਰੀਨਸ਼ਾਟ ਲੈ ਕੇ ਜ਼ੂਮ ਕਰਕੇ ਇਹਨੂੰ ਪੜ੍ਹ ਸਕਦੇ ਹੋ। ਇੱਧਰ ਗੁਰੂ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕੀਤੇ ਗਏ ਨੇ, ਗੁਰਦੁਆਰਾ ਬੇਰ ਬਾਬਾ ਬੁੱਢਾ ਸਾਹਿਬ ਜੀ। ਲਓ ਜੀ, ਬਾਹਰ ਆ ਗਏ ਦਰਬਾਰ ਸਾਹਿਬ ਤੋਂ ਆਪਾਂ, ਮੱਥਾ ਟੇਕ ਲਿਆ ਅੱਜ, ਵਧੀਆ ਦਰਸ਼ਨ ਹੋਏ ਨੇ, ਭੀੜ ਹੈ ਨਹੀਂ ਸੀ ਇੰਨੀ ਤੇ ਮੱਥਾ ਆਪਣਾ ਵਧੀਆ ਟੇਕਿਆ। ਚਲੋ ਹੁਣ ਆਪਾਂ ਰੂਮ 'ਚ ਚੱਲਦੇ ਹਾਂ। ਆਪਾਂ ਢਾਈ ਵਜੇ ਸਹੀ ਇੱਥੇ ਆ ਗਏ ਸੀ ਦਰਬਾਰ ਸਾਹਿਬ ਤੇ ਹੁਣ ਚਾਰ ਵੱਜ ਕੇ ਪੰਜ ਮਿੰਟ ਹੋ ਚੁੱਕੇ ਆ। ਘੰਟੇ ਦੇ ਵਿੱਚ ਵਿੱਚ ਆਪਣਾ ਵਧੀਆ ਮੱਥਾ ਟੇਕ ਗਿਆ। ਲਓ ਵੀ ਆਪਾਂ ਪਹੁੰਚ ਗਏ ਆਪਣੇ ਹੋਟਲ ਕੋਲੇ ਤੇ ਸੁੰਨਸਾਨ ਪਈ ਆ ਗਲੀ ਗਲੀਆਂ 'ਚ। ਟਾਈਮ ਵੱਜ ਗਿਆ ਚਾਰ ਵੱਜ ਕੇ ਪੰਜਾਹ ਮਿੰਟ ਹੋ ਗਿਆ। ਆਪਾਂ ਸਵਾ ਕੁ ਦੋ ਵਜੇ ਨਿਕਲੇ ਸੀ ਮੱਥਾ ਟੇਕਣ ਰਾਤ ਨੂੰ। ਇਹ ਆ ਗਿਆ ਆਪਣਾ ਹੋਟਲ। ਦਿਨ ਚੜ੍ਹ ਗਿਆ, ਟਾਈਮ ਗਿਆਰਾਂ ਵੱਜ ਗਿਆ ਤੇ ਦਰਬਾਰ ਸਾਹਿਬ ਜਾ ਆਏ ਨੇ ਸਾਰੇ। ਹੁਣ ਆਪਾਂ ਇੱਥੋਂ ਤੁਰਨ ਲੱਗੇ ਹਾਂ। ਅੱਜ ਆਪਾਂ ਸੱਚਖੰਡ ਸ੍ਰੀ ਅਨੰਦਪੁਰ ਸਾਹਿਬ ਜਾਣਾ, ਅਨੰਦਪੁਰ ਦਾ ਸਫ਼ਰ ਰਹੂਗਾ ਅੱਜ ਆਪਣਾ। ਇਹ ਮਾਰਕੀਟ ਹੈ ਇੱਥੋਂ, ਪੰਜਾਬੀ ਜੁੱਤੀਆਂ ਦੁਕਾਨਾਂ ਬਹੁਤ ਨੇ ਇੱਥੇ। ਫੋਟੋਆਂ ਵਾਲਾ ਕੰਮ ਚੱਕਿਆ ਪਿਆ ਲੋਕਾਂ ਨੇ, ਫੋਟੋ ਸ਼ੂਟ ਦਾ ਫੁੱਲ ਚੱਲ ਰਿਹਾ ਇੱਥੇ।
ਇਹ ਆ ਗਈ ਕਾਰ ਪਾਰਕਿੰਗ ਆਪਣੀ। ਇਹਦੇ ਨੀਚੋਂ ਵੀ ਰਸਤਾ ਆ ਜਾਂਦਾ, ਆਉਂਦੇ ਆਪਾਂ ਨੀਚੇ ਦੀ ਆਏ ਸੀ, ਇਹ ਉੱਪਰੋਂ ਨਿਕਲ ਜਾਂਦਾ ਫਲਾਈਓਵਰ ਬਾਹਰੋਂ ਬਾਹਰ ਬੱਸ ਸਟੈਂਡ ਕੋਲ ਜਾ ਉਤਰਦਾ ਇਹ। ਲਓ ਜੀ, ਤੁਰਨ ਲੱਗਿਆ ਹੁਣ ਆਪਾਂ ਇੱਥੋਂ ਪਾਰਕਿੰਗ ਚੋਂ ਗੱਡੀ ਕੱਢਣ ਲੱਗੇ ਹੁਣ। ਇੱਧਰ ਦੀ ਗੱਡੀਆਂ ਆਉਂਦੀਆਂ ਨੇ ਨੀਚੇ ਦੀ, ਤੇ ਆਪਾਂ ਹੁਣ ਉੱਪਰ ਦੀ ਚੱਲਾਂਗੇ ਫਲਾਈਓਵਰ ਤੋਂ ਦੀ। ਇੱਥੋਂ ਬਾਹਰ ਨਿਕਲਦੇ ਹਾਂ ਆਪਾਂ, ਫਲਾਈਓਵਰ ਤੇ ਆ ਗਏ ਹਾਂ। ਲਓ ਜੀ, ਇੱਥੋਂ ਆਪਾਂ ਦੂਸਰੀ ਮੰਜ਼ਿਲ ਆ ਇਹ, ਇੱਥੋਂ ਬਾਹਰ ਹੋ ਜਾਂਦੇ ਹਾਂ। ਇਹ ਫਲਾਈਓਵਰ ਆ ਗਿਆ, ਇਹ ਫਲਾਈਓਵਰ ਆ, ਬਾਹਰ ਆ ਜਾਂਦੇ ਹਾਂ। ਇੱਥੇ ਟਿਕਟਾਂ ਦਿੱਤੀਆਂ ਜਾਂਦੀਆਂ ਨੇ।
ਜੀ ਫਲਾਈਓਵਰ ਤੇ ਚੜਿਆ ਜੀ।
ਚਲੋ ਵੀ ਸੰਗਤ, ਛੱਡੋ ਜੈਕਾਰਾ,
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਲਓ ਜੀ, ਪਾ ਤੇ ਚੱਲੇ ਆਪਾਂ ਸ੍ਰੀ ਅਨੰਦਪੁਰ ਸਾਹਿਬ ਨੂੰ। ਟਾਈਮ ਹੋ ਗਿਆ ਬਾਰਾਂ ਵੱਜ ਕੇ ਦਸ ਮਿੰਟ। ਚਲੋ ਹੁਣ ਆਪਾਂ ਤੁਹਾਨੂੰ ਸ਼ਹਿਰ ਤੋਂ, ਸਿਟੀ ਤੋਂ ਬਾਹਰ ਨਿਕਲ ਕੇ ਮਿਲਾਂਗੇ। ਹਾਂਜੀ, ਟਾਈਮ ਉਧਰ ਰੱਖ, ਟਾਈਮ ਹੋ ਗਿਆ ਚਾਰ ਵੱਜ ਗਿਆ ਸ਼ਾਮ ਦੇ, ਤੇ ਆਪਾਂ ਇਸ ਟਾਈਮ ਪਹੁੰਚ ਗਏ ਹਾਂ ਗੜ੍ਹਸ਼ੰਕਰ। ਗੜ੍ਹਸ਼ੰਕਰ ਤੋਂ ਆਪਾਂ ਦਸ ਕਿਲੋਮੀਟਰ ਬਾਹਰ ਆ ਗਏ ਹਾਂ, ਤੇ ਭੁੱਖ ਲੱਗੀ ਸੀ, ਚਾਹ ਪਾਣੀ ਪੀਣਾ ਕਹਿੰਦੇ। ਮੈਂ ਤਾਂ ਸਵੇਰ ਦੀ ਰੋਟੀ ਖਾਧੀ ਨਹੀਂ, ਤੇ ਫਿਰ ਮੈਨੂੰ ਤਾਂ ਰੋਟੀ ਦੀ ਭੁੱਖ ਲੱਗੀ ਸੀ, ਮੈਂ ਕਿਹਾ ਚਲੋ ਰੋਟੀ ਖਾਂਦੇ ਹਾਂ। ਫਿਰ ਆਪਾਂ ਇਸ ਢਾਬੇ 'ਤੇ ਰੁਕੇ ਹਾਂ ਹੁਣ। ਲਿੰਕ ਜਾਂ ਅਠਾਰਾਂ ਫੁੱਟ ਸਿੰਗਲ ਸਿੰਗਲ ਰੋਡ ਆ ਇਹ, ਜਿਹੜਾ ਆਨੰਦਪੁਰ ਸਾਹਿਬ ਨੂੰ ਜਾਂਦਾ ਗੜ੍ਹਸ਼ੰਕਰ ਤੋਂ। ਤੇ ਚਲੋ ਰੋਟੀ ਪਾਣੀ ਛਕਦੇ ਹਾਂ ਪਹਿਲਾਂ ਹੁਣ ਇੱਥੇ। ਲਓ, ਇਸ ਢਾਬੇ 'ਤੇ ਰੁਕੇ ਹਾਂ ਆਪਾਂ। ਮੈਂ ਤਾਂ ਪਿੱਛੋਂ ਗੜ੍ਹਸ਼ੰਕਰ ਤੋਂ ਭਟੂਰੇ ਜੇ ਕਰਾ ਲਏ ਸੀ ਦੋ ਤਿੰਨ ਪੈਕ। ਮੈਂ ਕਿਹਾ ਰੋਟੀ ਵਧੀਆ ਲੱਗੂਗੀ ਤਾਂ ਰੋਟੀ ਖਾ ਲਾਂਗੇ ਨਾਲ, ਨਹੀਂ ਭਟੂਰੇ ਨਾਲ ਸਾਰ ਲਾਂਗੇ। ਤੇ ਚਲੋ ਦੇਖਦੇ ਹਾਂ, ਕੋਈ ਦਾਲ ਸਬਜ਼ੀ ਕਰਾਉਣੇ ਆ ਇਹਨਾਂ ਤੋਂ ਇੱਥੇ ਨਾਲ, ਰੋਟੀ ਪਾਣੀ ਖਾਂਦੇ ਹਾਂ ਫਿਰ। ਸੰਗਤ ਤਾਂ ਸਾਡੀ ਐਂ ਬੈਠੀ ਹੈ ਜਿਵੇਂ ਜਿਵੇਂ ਕੁੱਟ ਕੇ ਬਿਠਾਈ ਹੁੰਦੀ ਆ। ਸੰਗਤ ਐਂ ਬੈਠੀ ਆ ਜਿਵੇਂ ਕੁੱਟ ਕੇ ਬਿਠਾਈ ਹੁੰਦੀ ਆ ਸਾਡੀ।
ਇਸ ਢਾਬੇ 'ਤੇ ਰੁਕੇ ਹਾਂ ਆਪਾਂ। ਪਿੰਡ ਦਾ ਨਾਂ ਹੋਣਾ ਇੱਥੇ ਕਰੀਮਪੁਰਾ, ਆਈ ਲਵ ਕਰੀਮਪੁਰਾ। ਲਓ ਜੀ, ਲੱਗਿਆ ਰੋਟੀ ਖਾਣ। ਰੋਟੀ ਕਰਵਾ ਲਈ ਆਪਾਂ। ਗੋਭੀ ਦੀ ਦਾਲ ਆ, ਸਬਜ਼ੀ ਆ ਤੇ ਰੋਟੀਆਂ ਨੇ। ਚਲੋ ਖਾ ਕੇ ਮਿਲਦੇ ਆ। ਲਓ ਜੀ, ਰੋਟੀ ਖਾ ਲਈ ਆਪਾਂ ਨੇ ਤੇ ਚਾਹ ਪਾਣੀ ਵੀ ਪੀ ਲਿਆ। ਸਬਜ਼ੀ ਸਵਾਦ ਸੀ ਇਹਨਾਂ ਦੀ। ਸਬਜ਼ੀ ਮਿਕਸ ਵੈਜ ਜਿਹਾ ਬਣਾਇਆ ਸੀ ਇਹਨਾਂ ਨੇ। ਸਬਜ਼ੀ ਆਪਾਂ ਨੂੰ ਟੇਸਟੀ ਲੱਗੀ, ਵਧੀਆ। ਖਾਣ 'ਚ ਢਿੱਡ ਭਰ ਗਿਆ। ਪੰਜ ਚਾਰ ਰੋਟੀਆਂ ਖਾ ਗਿਆ ਮੈਂ ਤਾਂ ਬੈਠਾ ਬੈਠਾ। ਤੇ ਚਲੋ ਹੁਣ ਚੱਲਦੇ ਹਾਂ। ਪਹੁੰਚ ਗਏ ਆਪਾਂ ਸ੍ਰੀ ਅਨੰਦਪੁਰ ਸਾਹਿਬ।
ਪਹੁੰਚ ਗਏ
ਆਪਦਾ ਹੈ।
ਸਿੱਧਾ ਸ੍ਰੀ ਅਨੰਦਪੁਰ ਸਾਹਿਬ।
ਪੰਜ ਪੱਚੀ ਹੋ ਗਏ ਆ ਟਾਈਮ,
ਇੱਧਰ ਆ ਗਿਆ ਦਰਬਾਰ ਸਾਹਿਬ ਉੱਪਰ ਸਾਹਿਬ।
ਹੱਥ ਨਹੀਂ ਹੋ ਗਿਆ ਪਹੁੰਚਦਿਆਂ ਨੂੰ।
ਇੱਧਰ ਹੀ ਚੱਲਣਾ, ਉੱਧਰ ਹੀ ਕਮਰਾ ਕਮਰਾ ਲੈਣਾ। ਲਓ ਜੀ, ਘਰੋਂ
ਆ ਗਿਆ।
ਅਨੰਦਪੁਰ ਸਾਹਿਬ ਪਹੁੰਚ ਗਏ, ਗੁਰਾਂ ਦੀ ਨਗਰੀ।
ਕਿੱਥੇ ਆਪਾਂ ਇੱਧਰ ਜੇ ਇੱਧਰੋਂ ਆਏ ਆਉਣਾ ਸੀ, ਜੇ ਆਪਾਂ ਹੇੜੀ ਕਦੋਂ ਆਉਣਾ ਹੁੰਦਾ ਆਏ ਆਉਂਦੀ।
ਲਓ ਜੀ, ਪਹੁੰਚ ਗਏ ਆਪਾਂ
ਲੈ ਕੇ ਮਿਲਦਾ ਤੁਹਾਨੂੰ।
ਸੱਚਖੰਡ ਸ੍ਰੀ ਅਨੰਦਪੁਰ ਸਾਹਿਬ।
ਚੜਾਈ ਵਾਲੀ ਹੈ।
ਲਓ ਜੀ, ਗੁਰਾਂ ਦੀ ਆਨੰਦ ਨਗਰੀ ਅਨੰਦਪੁਰ ਗਏ। ਆਪਾਂ ਆ ਗਏ ਸਾਢੇ ਪੰਜ ਵਜੇ।
ਇੱਧਰ ਪਾਰਕਿੰਗਾਂ ਨੇ ਬਾਹਰੇ, ਇੱਕ ਇੱਧਰਲੀ ਸਾਈਡ ਆ।
ਹੈਂ,
ਚਲੋ ਆਪਾਂ ਤਾਂ ਕਮਰਾ ਰੂਮ ਲੈਣਾ ਗਾ, ਗੱਡੀ ਉੱਥੇ ਲੈ ਕੇ ਚੱਲਾਂਗੇ।
ਆ ਸਿੱਧੀ ਚੜਾਈ ਹੋ ਗਈ।
ਲਓ ਜੀ, ਪਹਿਲਾਂ ਆਪਾਂ ਲੈ ਲਈਏ ਰੂਮ, ਫਿਰ ਟੇਕਾਂਗੇ ਮੱਥਾ।
ਚਲੋ ਇੱਧਰ ਚੱਲਦੇ ਹਾਂ।
ਹਾਂ, ਇੱਥੋਂ ਲੈਣੀ ਜਿਹੜੀ ਲੈਣੀ ਹੋਣੀ ਕਹਿਣਾ।
ਚਲੋ ਹੁਣ ਆਪਾਂ ਰੂਮ ਲੈਂਦੇ ਹਾਂ, ਰੂਮ ਲੈ ਕੇ ਮਿਲਦੇ ਹਾਂ ਤੁਹਾਨੂੰ। ਲਓ ਜੀ, ਪਹੁੰਚ ਗਏ ਆਪਾਂ। ਹੁਣ ਆਪਾਂ ਨੂੰ ਇੱਥੋਂ ਰੂਮ ਮਿਲੂਗਾ। ਇੱਥੋਂ ਬੈਠੇ ਨੇ ਬਾਬਾ ਜੀ। ਪਹਿਲਾਂ ਚੱਲ ਕੇ ਆਪਾਂ ਕਮਰਾ ਲੈਂਦੇ ਹਾਂ, ਫਿਰ ਮਿਲਦੇ ਹਾਂ। ਲਓ ਜੀ, ਪਹੁੰਚ ਗਏ ਹਾਂ ਸਰਾਂ ਦੇ ਵਿੱਚ। ਕਮਰਾ ਲੈ ਲਿਆ ਆਪਾਂ ਨੇ ਤੇ ਟਾਈਮ ਤਕਰੀਬਨ ਪੰਜ ਵੱਜ ਕੇ ਚਾਲੀ ਮਿੰਟ ਹੋ ਗਏ ਆ। ਆਪਾਂ ਰੂਮ ਲੈ ਕੇ ਸਰਾਂ ਦੇ ਵਿੱਚ ਆ ਗਏ ਆ। ਇੱਥੇ ਤੁਹਾਨੂੰ ਰੂਮ ਦਿਖਾਉਣੇ ਆ।
ਇਹ ਸਰਾਵਾਂ ਨੇ, ਆਪਾਂ ਪਹਿਲਾਂ ਵੀ ਇੱਥੇ ਆ ਕੇ ਰੁਕਦੇ ਹਾਂ। ਬਾਬਾ ਜੀ ਨੂੰ ਕਹਿਤਾ ਸੀ ਵੀ ਗੱਡੀ ਕੋਲ ਵਗ ਜੇ, ਵੀ ਸਾਨੂੰ ਉੱਥੇ ਰੂਮ ਦੇ ਦਿਓ, ਤੇ ਇਹ ਆਪਾਂ ਨੂੰ ਰੂਮ ਮਿਲ ਗਿਆ। ਇਹ ਸਾਹਮਣੇ ਨਾਲ ਹੀ ਆਪਣੀ ਮੂਹਰੇ ਗੱਡੀ ਖੜ੍ਹ ਗਈ। ਦੋ ਸੌ ਤੀਹ ਨੰਬਰ ਰੂਮ ਮਿਲਿਆ ਆਪਾਂ ਨੂੰ।
ਬਾਥਰੂਮ ਗੀਜ਼ਰ ਵੀ ਲੱਗਿਆ ਹੋਇਆ।
ਲਓ ਜੀ,
ਇਹ ਚੱਲਦਾ ਸੀ ਇਹ ਚੱਲਦਾ
ਇਹ ਰੂਮ ਮਿਲਿਆ ਆਪਾਂ ਨੂੰ। ਪੰਜ ਸੌ ਰੁਪਇਆ ਕਿਰਾਇਆ ਇਹਦਾ ਰੂਮ ਦਾ। ਬਸ ਇਹ ਸਾਹਮਣੇ ਗੱਡੀ ਖੜ੍ਹ ਗਈ।
ਭਾਈ ਆ ਗਿਆ ਅੰਦਰੇ।
ਗੀਜ਼ਰ ਵਗੈਰਾ ਲੱਗੇ ਹੋਏ ਨੇ। ਬਾਥਰੂਮ ਹੈ ਥੋੜ੍ਹੇ ਛੋਟੇ, ਪਰ ਐਂ ਵੀ ਐਡਜਸਟਮੈਂਟ ਹੋ ਜਾਂਦੀ ਆ। ਬਸ ਆ ਬਾਹਰ ਗੇਟ 'ਚ ਗੱਡੀ ਲੱਗਦੀ ਹੁੰਦੀ।
ਠੀਕ ਆ ਮੰਮੀ, ਪਹੁੰਚ ਗਿਆ ਟਾਈਮ ਨਾਲ।
ਲਓ ਜੀ,
ਠੰਡ ਨਹੀਂ ਮੈਂ ਚੱਲੀ ਜਾਂਦੀ।
ਸੰਗਤ ਆਪਣੀ ਆ ਗਈ ਆ, ਲੰਗਰ ਪ੍ਰਸ਼ਾਦੇ ਪਾਣੀ ਛਕ ਲਏ ਨੇ, ਪਏ ਆ ਹੁਣ।
ਨਾ ਉਹ ਰੌਲਾ ਹੁੰਦੀ ਆ।
ਅਤੇ ਟਾਈਮ ਵੀ ਤਕਰੀਬਨ ਸਾਢੇ ਨੌ ਦਾ ਹੋ ਚੱਲਿਆ। ਅਤੇ ਮੈਂ ਆ ਕੇ ਕੰਮ ਕਾਰ ਜਿਹਾ ਕਰਨ ਲੱਗ ਗਿਆ ਸੀ, ਖਰਚਾ ਪਾਣੀ ਜੋ ਵੀ ਸਾਡੇ ਹੋਏ ਨੇ ਉਹਦਾ ਲਿਖ ਲਿਖਾਈਆ ਕਰਨਾ ਸੀਗਾ ਆਪਾਂ ਨੇ।
ਮੰਮੀ ਨਹੀਂ ਇਹ ਆ ਸਰੀਰ ਹੈ ਨਹੀਂ, ਸਾਫ ਨਹੀਂ ਠੰਡ ਲੱਗਦੀ ਆ,
ਮੈਂ ਕਿਹਾ ਚਲੋ ਮੈਂ ਉਹ ਕਰ ਲੈਂਦਾ ਇੰਨੇ। ਅਤੇ ਕੁਛ ਮਾੜੀ ਮੋਟੀ ਗੱਡੀ 'ਚ ਜਿੱਥੇ ਪਾਣੀ ਮਾਰਿਆ ਸੀ ਆਪਾਂ ਨੇ, ਮੈਂ ਉਹ ਕਰਨ ਲੱਗ ਗਏ ਅਤੇ ਇਹ ਚੱਲ ਗਏ ਸੀਗੇ।
ਸਿਰ ਥੋੜਾ ਚੱਕਰ ਖਾਣ ਲੱਗ ਜਾਂਦਾ ਜੇ।
ਲੰਗਰ ਪ੍ਰਸ਼ਾਦਾ ਪਾਣੀ ਛਕਿਆ ਏ ਅਤੇ ਹਨੇਰਾ ਹੋ ਗਿਆ। ਆਪਾਂ ਦਰਬਾਰ ਸਾਹਿਬ ਸਵੇਰੇ ਨਹਾ ਧੋ ਕੇ ਮੱਥਾ ਟੇਕਾਂਗੇ, ਤੁਹਾਨੂੰ ਸਵੇਰੇ ਕਰਵਾਵਾਂਗੇ ਦਰਸ਼ਨ। ਅਤੇ ਹੁਣ ਆਪਾਂ ਮਾਰਕੀਟ 'ਚ ਚੱਲੇ ਹਾਂ, ਦੇਖਦੇ ਹਾਂ ਕੁਛ ਨਾ ਕੁਛ ਗੇੜਾ ਕੱਢ ਕੇ ਆਉਣਾ ਮੈਂ ਕਿਹਾ ਨਾਲੇ, ਅਤੇ ਨਾਲੇ ਹਲਕਾ ਫੁਲਕਾ ਜਿਹਾ ਕੁਛ ਖਾ ਪੀ ਆਵਾਂਗੇ। ਲਓ ਜੀ, ਗੇਟ ਖੁੱਲ੍ਹਾ ਹੀ ਪਿਆ। ਲਓ ਵੀ ਆ ਗਏ ਗੱਡੀ 'ਚ ਆਪਾਂ। ਬਈ ਇੱਥੇ ਤਾਂ ਠੰਡ ਆ। ਆਪਾਂ ਚਾਰ ਧਾਮਾਂ ਦੀ ਯਾਤਰਾ ਕਰ ਲਈ ਆ। ਸੱਚਖੰਡ ਸ੍ਰੀ ਹਜ਼ੂਰ ਸਾਹਿਬ ਗਏ ਸੀ ਆਪਾਂ ਪਹਿਲਾਂ, ਉੱਥੇ ਵੀ ਪੱਖੇ ਚੱਲਦੇ ਸੀ, ਗਰਮੀ ਸੀ ਪੂਰੀ ਮਹਾਰਾਸ਼ਟਰ ਦੇ ਵਿੱਚ। ਅਤੇ ਉਸ ਤੋਂ ਬਾਅਦ ਆਪਾਂ ਸ੍ਰੀ ਸੱਚਖੰਡ ਪਟਨਾ ਸਾਹਿਬ ਦੀ ਯਾਤਰਾ ਕੀਤੀ ਆ, ਉੱਥੇ ਵੀ ਗਰਮੀ ਸੀ। ਅਤੇ ਉਸ ਤੋਂ ਬਾਅਦ ਆਪਾਂ ਪੰਜਾਬ ਆ ਗਏ ਹਾਂ, ਸਾਬੋ ਕੀ ਤਲਵੰਡੀ ਗਏ ਹਾਂ, ਉੱਥੇ ਵੀ ਕੋਈ ਖਾਸ ਠੰਡ ਮਹਿਸੂਸ ਨਹੀਂ ਹੋਈ। ਅਤੇ ਕੱਲ੍ਹ ਆਪਾਂ ਚੌਥੇ ਧਾਮ ਧਾਮ ਦੀ ਤਖਤ ਦੀ ਯਾਤਰਾ ਕਰੀ ਆ। ਆਹ ਆਪਾਂ ਕੱਲ੍ਹ ਅੰਮ੍ਰਿਤਸਰ ਸਾਹਿਬ ਸੀਗਾ ਅਤੇ ਉੱਥੇ ਵੀ ਰਾਤ ਅਸੀਂ ਗਿਆਰਾਂ ਬਾਰਾਂ ਵਜੇ ਤੱਕ ਫਿਰਦੇ ਰਹੇ ਹਾਂ, ਕੋਈ ਐਵੇਂ ਇੰਨੀ ਠੰਡ ਨਹੀਂ ਲੱਗੀ। ਅਤੇ ਅੱਜ ਅਸੀਂ ਇੱਥੇ ਸ੍ਰੀ ਅਨੰਦਪੁਰ ਸਾਹਿਬ ਪਹੁੰਚੇ ਹਾਂ।
ਅਤੇ ਇੱਥੇ ਤਾਂ ਹੱਥ ਜੰਮਦੇ ਆ, ਪੈਰ ਸਾਰੇ ਠਰਦੇ ਆ, ਠੰਡ ਬਹੁਤ ਮਹਿਸੂਸ ਹੋ ਰਹੀ ਆ। ਬਾਕੀ ਇੱਧਰ ਨੂੰ ਪਾਣੀ ਧਾਣੀ ਹੈਗਾ, ਇੱਧਰ ਡੈਮ ਡੈਮ ਨੇ ਕੋਲੇ, ਮੈਨੂੰ ਲੱਗਦਾ ਉਹਦੇ ਕਰਕੇ ਪਹਾੜੀ ਏਰੀਆ ਇਲਾਕਾ ਵੀ ਨਾਲ ਆ ਗਿਆ ਅਤੇ ਉਹਦੇ ਕਰਕੇ ਮੈਨੂੰ ਲੱਗਦਾ ਠੰਡ ਕੁਝ ਜ਼ਿਆਦਾ ਮਹਿਸੂਸ ਹੋ ਰਹੀ ਆ। ਚਲੋ ਕੋਈ ਗੱਲ ਨਹੀਂ, ਆਪਾਂ ਦਿਖਾਉਣੇ ਤੁਹਾਨੂੰ, ਮਾਰਕੀਟ ਚੱਲਦੇ ਹਾਂ। ਚਲੋ ਜੀ, ਵਾਹਿਗੁਰੂ ਜੀ, ਚਲੋ ਮਾਰਕੀਟ ਚੱਲਦੇ ਹਾਂ। ਲੋ ਵੀ, ਇਹ ਸਾਹਮਣੇ ਦਰਬਾਰ ਸਾਹਿਬ ਆ, ਬਾਹਰੇ ਹਾਈਵੇ ਤੇ ਆ ਗਏ ਆਪਾਂ। ਇੱਥੇ ਚਾਂਪਾਂ ਵਾਲੀ ਸ਼ੌਪ ਖੁੱਲ੍ਹੀ ਸੀ, ਮੈਂ ਕਿਹਾ ਚਲੋ ਹਲਕਾ ਫੁਲਕਾ ਜਿਹਾ ਖਾਂਦੇ ਹਾਂ ਆਪਾਂ। ਚਾਂਪਾਂ ਖਾਣ ਲੱਗੇ ਹਾਂ, ਦੇਖਦੇ ਹਾਂ ਕਿਹੋ ਜਿਹੀ ਬਣਾਉਂਦੇ ਆ। ਇਹ ਸਲਾਈ ਸਾਰੀ ਚਾਂਪ ਵਾਲੀ ਹੈ ਨਾ, ਹੈ ਨਾ? ਇਹੀ ਕੁਛ ਆ, ਦੇਖਦੇ ਹਾਂ। ਭੁੱਖ ਥੋੜ੍ਹੀ ਬਹੁਤੀ ਸੀ ਅਤੇ ਨਾਲ ਮਾੜਾ ਮੋਟਾ ਠੰਡਾ ਲੈ ਲੈਂਦੇ ਹਾਂ, ਕੋਲਡ ਡਰਿੰਕ। ਮੇਨ ਹਾਈਵੇ 'ਤੇ ਆ ਗਏ ਆਪਾਂ। ਇੱਧਰ ਨੰਗਲ ਡੈਮ ਅਤੇ ਇੱਧਰ ਰੋਪੜ। ਆਪਾਂ ਖੜ੍ਹੇ ਹਾਂ ਸ਼੍ਰੀ ਅਨੰਦਪੁਰ ਸਾਹਿਬ। ਬਈ ਬਾਹਰ ਤਾਂ ਠੰਡ ਆ, ਨਾਲੇ ਗੱਡੀ ਦੇ ਵਿੱਚ ਤਾਂ ਮੈਂ ਹੀਟਰ ਲਾ ਰੱਖਿਆ, ਪਰ ਬਾਹਰ ਠੰਡ ਲੱਗਦੀ ਆ। ਲਾਤੀ ਸਲਾਈ? ਬਾਹਰ ਤਾਂ ਠੰਡ ਆ, ਠੰਡ ਲੱਗਦੀ ਆ। ਆਪਾਂ ਤਾਂ ਵਿੱਚ ਹੀ ਬਹਿ ਗਏ। ਮੈਂ ਉਹਨੂੰ ਕਿਹਾ, ਮੈਂ ਕਿਹਾ ਬਈ ਬਣਾ ਕੇ ਚਾਹ ਮੈਨੂੰ ਤਾਂ ਵਿੱਚ ਹੀ ਫੜਾ ਜਾ, ਬਾਹਰ ਤਾਂ ਠੰਡ ਲੱਗਦੀ ਆ ਬਹੁਤ ਜ਼ਿਆਦਾ। ਲਓ ਜੀ, ਇਹ ਕਰਵਾਈ ਆ ਚਾਂਪ ਆਪਾਂ, ਮਲਾਈ ਚਾਂਪ, ਦੇਖਦੇ ਹਾਂ ਖਾ ਕੇ। ਇੱਥੋਂ ਕਰਵਾਈ ਆ।
ਹਾਂਜੀ, ਚਾਂਪ ਖਾ ਲਈ ਆ ਆਪਾਂ। ਚਲੋ ਹੁਣ ਰੂਮ 'ਚ ਚੱਲਦੇ ਹਾਂ। ਹਨੇਰਾ ਕਾਫੀ ਹੋ ਗਿਆ, ਸਾਢੇ ਦਸ ਦਾ ਟਾਈਮ ਹੋ ਗਿਆ, ਦਸ ਵੱਜ ਕੇ ਸਤਾਈ ਮਿੰਟ ਹੋ ਗਏ ਆ ਅਤੇ ਮਾਰਕੀਟ ਵੀ ਸਾਰੀ ਆਫ ਹੋ ਗਈ ਆ ਇੱਥੇ। ਹੁਣ ਤਕਰੀਬਨ ਸਾਰੇ ਆਪੋ ਆਪਣੇ ਟਿਕਾਣੇ ਲੱਗ ਚੁੱਕੇ ਨੇ। ਦਿਖਾਉਣੇ ਆ ਤੁਹਾਨੂੰ, ਆਪਾਂ ਵੀ ਚੱਲਦੇ ਹਾਂ ਰੂਮ 'ਚ। ਦੇਖੋ, ਦਸ ਵੱਜ ਕੇ ਉਨੱਤੀ ਮਿੰਟ ਹੋ ਰਹੇ ਨੇ। ਦੀਂਦਾ ਕੋਈ? ਕੋਈ ਨਹੀਂ ਦੀਂਦਾ। ਦਰਬਾਰ ਸਾਹਿਬ ਵੀ ਸਾਢੇ ਦਸ ਵਜੇ ਨੂੰ ਸੁੰਨ ਸਰੈਣ ਹੋ ਚੱਲੀ ਆ। ਸੰਗਤ ਇਸ ਵਾਰ ਇੱਥੇ ਘੱਟ ਪਹੁੰਚੀ ਆ। ਬਾਕੀ ਠੰਡ ਕਰਕੇ ਵੀ ਤਕਰੀਬਨ ਸਾਰੇ ਆਪੋ ਆਪਣੇ ਰੂਮਾਂ 'ਚ ਵੜ ਗਏ ਆ। ਦੁਕਾਨਾਂ ਵੀ ਬੰਦ ਹੋ ਗਈਆਂ ਨੇ ਇੱਥੋਂ ਦੀਆਂ। ਲੋ ਵੀ ਆ ਗਏ ਹਾਂ ਸਰਾਂ ਕੋਲੇ ਆਪਾਂ। ਆਪਾਂ ਇੱਧਰ ਸਰਾਂ ਦੇ ਵਿੱਚ ਰੁਕੇ ਹਾਂ। ਜਿੱਧਰ ਅਜੂਬਾ ਆ, ਇੱਧਰ ਅਜੂਬਾ ਆ ਗਿਆ ਆ, ਬਸ ਨਾਲ ਹੀ ਆਪਾਂ ਰੁਕੇ ਹਾਂ ਇੱਥੇ। ਉਹ ਸਾਹਮਣੇ ਹੀ ਆਪਣਾ ਰੂਮ ਆ ਇੱਥੇ। ਲਓ ਜੀ, ਆ ਗਏ ਆਪਾਂ ਸਰਾਂ ਦੇ ਵਿੱਚ ਮੁੜ ਕੇ ਅਤੇ ਟਾਈਮ ਪੂਰੇ ਸਾਢੇ ਦਸ ਹੋ ਗਿਆ ਹੁਣ, ਬਸ ਸੌਣ ਲੱਗੇ ਹਾਂ। ਲਓ ਜੀ, ਆਪਣਾ ਅੱਜ ਦਾ ਬਲੌਗ ਇੱਥੋਂ ਤੱਕ ਸੀ। ਅੱਜ ਦੇ ਬਲੌਗ ਦੀ ਇੱਥੇ ਹੀ ਕਰਦੇ ਹਾਂ ਆਪਾਂ ਐਂਡਿੰਗ। ਅਤੇ ਜਿਹਨੇ ਕਿਸੇ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਵੀਡੀਓ ਆਪਣੇ ਵਧੀਆ ਲੱਗਦੇ ਨੇ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗਦੀ ਆ, ਠੀਕ ਹੈ ਜੀ। ਵੀਡੀਓ ਦੇ ਵਿੱਚ ਸੁਧਾਰ ਕਰਨ ਦੀ ਜ਼ਰੂਰਤ ਵੀ ਆ ਤਾਂ ਆਪਾਂ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ, ਠੀਕ ਆ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ ਆਪਣੇ ਨੂੰ, ਠੀਕ ਹੈ ਜੀ। ਚਲੋ ਠੀਕ ਹੈ ਜੀ, ਲੱਗਿਆ ਪੈਣ ਫਿਰ। ਕੱਲ੍ਹ ਨੂੰ ਹੁਣ ਆਪਾਂ ਤੁਹਾਨੂੰ ਇੱਥੋਂ ਦੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਾਵਾਂਗੇ ਅਤੇ ਆਲੇ ਦੁਆਲੇ ਦੇ ਲੋਕਲ ਗੁਰਦੁਆਰੇ ਵੀ ਦਿਖਾਵਾਂਗੇ, ਠੀਕ ਹੈ ਜੀ। ਟਾਈਮ ਲੱਗਿਆ ਤਾਂ ਆਪਾਂ ਉੱਪਰ ਨੈਣਾ ਦੇਵੀ ਵੀ ਜਾ ਕੇ ਆਵਾਂਗੇ, ਠੀਕ ਹੈ ਜੀ। ਅਤੇ ਚਲੋ ਠੀਕ ਹੈ ਜੀ, ਮਿਲਦੇ ਹਾਂ ਫਿਰ ਹੁਣ ਕਿਸੇ ਅਗਲੇ ਬਲੌਗ ਦੇ ਵਿੱਚ।